ਅੱਜ ਤਰੀਕ ਹੋ ਗਈ ਉੱਨੀ ਜੁਲਾਈ ਦੋ ਹਜ਼ਾਰ ਪੱਚੀ ਤੇ ਫੇਰ ਅਸੀਂ ਖੜੇ ਹੈਗੇ ਆ ਬਠਿੰਡਾ ਭੁੱਚੋ ਰੋਡ ਦੇ ਉੱਤੇ ਲਹਿਰਾ ਥਰਮਲ ਪਲਾਂਟ ਦੇ ਕੋਲ, ਜਿਹੜਾ ਐਨ ਐਚ ਸੱਤ ਹਾਈਵੇ ਦੇ ਉੱਤੇ ਰੇਲਵੇ ਫਾਟਕ ਲੱਗਿਆ ਹੋਇਆ ਹੈ। ਇਹ ਰੂਟੀਨ ਦੇ ਵਿੱਚ ਇਹਦੇ 'ਚ ਬਹੁਤ ਵੱਡੇ ਵੱਡੇ ਜਾਮ ਲੱਗਦੇ ਦਿਨ ਦੇ ਵਿੱਚ, ਕਈ ਵਾਰ ਇਹ ਫਾਟਕ ਬੰਦ ਹੁੰਦਾ ਹੈ, ਜਿਸ ਦੇ ਕਰਕੇ ਇੱਥੇ ਟ੍ਰੈਫਿਕ ਜਿਹੜਾ ਬਹੁਤ ਜਾਮ ਹੁੰਦਾ ਹੈ। ਲੋਕਾਂ ਨੂੰ ਇੱਥੇ ਇੱਕ ਇੱਕ ਘੰਟਾ ਲਾਈਨ ਦੇ ਵਿੱਚ ਖੜ੍ਹਨਾ ਪੈਂਦਾ ਹੈ। ਉਸ ਤੋਂ ਬਾਅਦ ਜਦੋਂ ਇਹ ਫਾਟਕ ਖੁੱਲ੍ਹ ਵੀ ਜਾਂਦਾ ਹੈਗਾ ਤਾਂ ਇਹ ਸਾਰਾ ਟ੍ਰੈਫਿਕ ਕਲੀਅਰ ਹੋਣ ਵਾਸਤੇ ਵੀ ਕਾਫੀ ਟਾਈਮ ਲੱਗਦਾ ਹੈ। ਇੱਥੋਂ ਬਠਿੰਡੇ ਤੋਂ ਜਿਹੜੇ ਲੋਕਾਂ ਨੇ ਪੀ ਜੀ ਆਈ ਚੰਡੀਗੜ੍ਹ ਜਾਂ ਡੀ ਐਮ ਸੀ ਵਗੈਰਾ ਜਾਣਾ ਹੁੰਦਾ ਤਾਂ ਐਂਬੂਲੈਂਸਾਂ ਨੂੰ ਵੀ ਬੜਾ ਇੱਥੇ ਖੱਜਲ ਖੁਆਰ ਹੋਣਾ ਪੈਂਦਾ ਹੈਗਾ। ਬਹੁਤ ਸਾਰੇ ਕੇਸ ਹੈ ਜਿਹੜੇ ਡੀ ਐਮ ਸੀ, ਸੀ ਐਮ ਸੀ ਜਾਂ ਪੀ ਜੀ ਆਈ ਜਾਣ ਵਾਸਤੇ ਆਹੀ ਰਸਤਾ ਹੈਗਾ, ਤਾਂ ਬੜੇ ਲੋਕ ਇੱਥੇ ਖੱਜਲ ਖੁਆਰ ਹੁੰਦੇ ਆ। ਫਾਟਕ ਇੱਥੇ ਅਕਸਰ ਹੀ ਲੱਗਿਆ ਹੀ ਰਹਿੰਦਾ ਹੈਗਾ। ਇੱਧਰ ਨਾਲ ਹੀ ਥੋੜੀ ਦੂਰੀ ਦੇ ਉੱਤੇ, ਸ਼ਾਇਦ ਅੱਧਾ ਕਿਲੋਮੀਟਰ ਵੀ ਨਹੀਂ, ਪਹਿਲਾਂ ਟੋਲ ਦੇਣਾ ਪੈਂਦਾ ਹੈ। ਟੋਲ ਦੇਣ ਤੋਂ ਬਾਅਦ ਲੋਕ ਇਸ ਲਾਈਨ ਦੇ ਵਿੱਚ ਲੱਗ ਜਾਂਦੇ ਹੈਗੇ, ਜਾਮ 'ਚ ਫਸ ਜਾਂਦੇ ਹੈ। ਐਨ ਐਚ ਸੱਤ ਹਾਈਵੇ ਤਾਂ ਕੀ ਹਾਈਵੇ ਅਥਾਰਟੀ ਦੀ ਇਹ ਡਿਊਟੀ ਨਹੀਂ ਬਣਦੀ ਵੀ ਇੱਥੇ ਜਾਂ ਤਾਂ ਕੋਈ ਓਵਰ ਬ੍ਰਿਜ ਵਗੈਰਾ ਬਣਾਇਆ ਜਾਵੇ, ਜਾਂ ਫਿਰ ਇੱਥੇ ਜਿਹੜਾ ਟੋਲ ਹੈਗਾ ਉਹ ਟੋਲ ਕਿਉਂ ਲਿੱਤਾ ਜਾਂਦਾ, ਇਹ ਨਹੀਂ ਸਮਝ ਆਉਂਦੀ ਗੱਲ। ਆਹ ਐਡਾ ਵੱਡਾ ਜਾਮ ਹੈ, ਸਵੇਰ ਦਾ ਟਾਈਮ ਹੈ, ਅੱਠ ਵਜੇ ਹਲੇ। ਇਹ ਬੜੀ ਵੱਡੀ ਪਰੇਸ਼ਾਨੀ ਹੈ ਲੋਕਾਂ ਨੂੰ। ਆਹ ਦੇਖੋ ਕਿੱਡਾ ਵੱਡਾ ਜਾਮ ਹੈ ਇਹ। ਟ੍ਰੇਨ ਗਈ ਹੈ ਇੱਥੋਂ ਦੀ, ਬਹੁਤ ਲੋਕ ਇੱਥੇ ਆਈ ਫਸੇ ਰਹਿੰਦੇ ਜਾਮ 'ਚ। ਆਹ ਲੱਗਿਆ ਹੋਇਆ ਫਾਟਕ, ਉਹ ਪਰਲੀ ਸਾਈਡ ਜਿਹੜੀ ਹੈ ਉਹ ਦੇਖ ਰਹੇ ਹੋਵੋਗੇ ਤੁਸੀਂ ਦੂਰ ਤੱਕ, ਉਹ ਵੀ ਜਿਹੜਾ ਜਾਮ ਲੱਗਿਆ ਹੋਇਆ।